ਫਿਰੋਜ਼ਪੁਰ ਪੁਲਿਸ ਨੂੰ ਆਪਰੇਸ਼ਨ ਗੈਂਗਸਟਰ ਤੇ ਵਾਰ ਮੁਹਿੰਮ ਤਹਿਤ ਮਿਲੀ ਵੱਡੀ ਸਫਲਤਾ। ਹਥਿਆਰਾਂ ਦੀ ਨਜਾਇਜ਼ ਤਸਕਰੀ 'ਚ ਸ਼ਾਮਲ ਦੋ ਵਿਅਕਤੀ ਕੀਤੇ ਗਏ ਕਾਬੂ, ਛੇ ਨਜਾਇਜ਼ ਪਿਸਟਲ, ਸੱਤ ਮੈਗਜ਼ੀਨ, ਪੰਦਰਾਂ ਰੌਂਦ ਅਤੇ ਦੋ ਖਾਲੀ ਖੋਲ ਕੀਤੇ ਹੋਏ ਬਰਾਮਦ। ਐਸਐਸਪੀ ਭੁਪਿੰਦਰ ਸਿੰਘ ਸਿੱਧੂ ਵੱਲੋਂ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜ਼ਿਲ੍ਹੇ ਅੰਦਰ ਸਮਾਜ ਵਿਰੋਧੀ ਅਨਸਰਾਂ ਤੇ ਸ਼ਰਾਰਤੀ ਅਨਸਰਾਂ ਦੀਆਂ ਵਾਰਦਾਤਾਂ ਨੂੰ ਪੂਰੀ ਤਰ੍ਹਾਂ ਠੱਲ ਪਾਉਣ ਲਈ ਆਪਰੇਸ਼ਨ ਗੈਂਗਸਟਰ ਤੇ ਵਾਰ ਮੁਹਿੰਮ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ। ਇਸ ਮੁਹਿੰਮ ਤਹਿਤ ਸੀਆਈਏ ਜੀਰਾ ਦੀ ਇੱਕ ਟੀਮ ਦੇ ਜਦੋਂ ਏਐਸਆਈ ਗੁਰਸਾਹਿਬ ਸਿੰਘ ਸਮੇਤ ਪੁਲਿਸ ਪਾਰਟੀ ਗਸ਼ਤ ਵਿੱਚ ਚੈਕਿੰਗ ਸ਼ੱਕੀ ਪੁਰਸ਼ਾਂ ਸੰਬੰਧੀ ਗਸ਼ਤ ਕਰਦੇ ਹੋਏ ਜੀਰਾ ਫਿਰੋਜ਼ਪੁਰ ਰੋਡ ਤੇ ਪੈਂਦੇ ਪਿੰਡ ਫੈਰੋਕੇ ਦੇ ਬੱਸ ਅੱਡੇ ਨਜ਼ਦੀਕ ਪੁੱਜੇ ਤਾਂ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਜਸਵਿੰਦਰ ਸਿੰਘ ਉਰਫ ਬੱਗੂ ਪੁੱਤਰ ਚਿਮਨ ਸਿੰਘ ਵਾਸੀ ਪਿੰਡ ਲੱਖਾ ਸਿੰਘ ਵਾਲਾ ਠਾੜ ਥਾਣਾ ਮਮਦੋਟ ਆਪਣੇ ਪਾਸ ਨਜਾਇਜ਼ ਪਿਸਟਲ ਰੱਖਦਾ ਹੈ ਅਤੇ ਇਹ ਨਜਾਇਜ਼ ਅਸਲੇ ਦੀ ਸਪਲਾਈ ਵੀ ਕਰਦਾ ਹੈ, ਜੋ ਅੱਜ ਬੰਦ ਪਏ ਪੈਟਰੋਲ ਪੰਪ ਰਕਬਾ ਪਿੰਡ ਫੈਰੋਕੇ ਵਿਖੇ ਖੜਾ ਕਿਸੇ ਗਾਹਕ ਦਾ ਇੰਤਜ਼ਾਰ ਕਰ ਰਿਹਾ, ਜਿਸ ਦੇ ਕਾਰਵਾਈ ਕਰਦਿਆਂ ਜਸਵਿੰਦਰ ਸਿੰਘ ਨੂੰ ਉਕਤ ਨੂੰ ਤਿੰਨ ਨਜਾਇਜ਼ ਪਿਸਟਲ, ਤਿੰਨ ਮੈਗਜ਼ੀਨ ਅਤੇ ਦਸ ਜਿੰਦਾ ਰੌਂਦਾਂ ਸਮੇਤ ਕਾਬੂ ਕੀਤਾ ਗਿਆ, ਜਿਸ ਸੰਬੰਧੀ ਅਸਲਾ ਐਕਟ ਥਾਣਾ ਸਦਰ ਜੀਰਾ ਦਰਜ ਕਰਕੇ ਤਫਤੀਸ਼ ਆਰੰਭ ਕੀਤੀ ਗਈ ਹੈ। ਇਸ ਮੁਹਿੰਮ ਤਹਿਤ ਥਾਣਾ ਮਖੂ ਦੀ ਪੁਲਿਸ ਨੂੰ ਵੱਡੀ ਸਫਲਤਾ ਹੱਥ ਲੱਗੀ, ਜਦੋਂ ਏਐਸਆਈ ਸੁਖਬੀਰ ਸਿੰਘ ਸਮੇਤ ਸਾਥੀ ਕਰਮਚਾਰੀਆਂ ਦੇ ਜਲੰਧਰ ਤਿਕੋਣੀ ਮਖੂ ਵਿਖੇ ਨਾਕਾਬੰਦੀ ਕਰਕੇ ਕੀਤੀ ਜਾ ਰਹੀ ਚੈਕਿੰਗ ਦੌਰਾਨ ਸਾਗਰ ਉਰਫ ਤੇਜੀ ਪੁੱਤਰ ਜਸਵਿੰਦਰ ਸਿੰਘ ਵਾਸੀ ਗਲੀ ਨੰਬਰ ਚਾਰ ਗੋਲਬਾਗ ਫਿਰੋਜ਼ਪੁਰ ਸ਼ਹਿਰ ਥਾਣਾ ਸਿਟੀ ਫਿਰੋਜ਼ਪੁਰ ਨੂੰ ਸਮੇਤ ਇੱਕ ਨਜਾਇਜ਼ ਪਿਸਟਲ, ਦੋ ਮੈਗਜ਼ੀਨ, ਪੰਜ ਜਿੰਦਾ ਰੌਂਦਾਂ ਅਤੇ ਦੋ ਖੋਲਾਂ ਸਮੇਤ ਕਾਬੂ ਕੀਤਾ ਗਿਆ, ਜਿਸ ਸੰਬੰਧੀ ਮੁਕੱਦਮਾ ਅਸਲਾ ਐਕਟ ਥਾਣਾ ਮਖੂ ਦਰਜ ਕਰਕੇ ਤਫਤੀਸ਼ ਆਰੰਭ ਕੀਤੀ ਗਈ। ਦੌਰਾਨੇ ਤਫਤੀਸ਼ ਦੋਸ਼ੀ ਦੇ ਇਨਕਸ਼ਾਫ ਤੇ ਆਧਾਰ ਤੇ ਦੋ ਨਜਾਇਜ਼ ਪਿਸਟਲ ਅਤੇ ਦੋ ਮੈਗਜ਼ੀਨ ਹੋਰ ਬਰਾਮਦ ਕੀਤੇ ਗਏ।
ਕੀਤੀ ਹੈ ਉਹ ਕੀ ਵਾਪਰਿਆ ਬਰੀਫਿੰਗ।
ਹਾਂਜੀ, ਬੜੇ ਅ, ਜਿਹੜਾ ਸਾਡਾ ਬਹੁਤ ਵਧੀਆ ਕਾਰਗੁਜ਼ਾਰੀ ਹੋਈ ਹੈ। ਜਿਹੜਾ ਅ, ਗੈਂਗਸਟਰਾਂ ਤੇ ਵਾਰ ਚੱਲ ਰਿਹਾ, ਜਿਹੜਾ ਪੰਜਾਬ ਪੁਲਿਸ ਦੀ ਮੁਹਿੰਮ, ਪੰਜਾਬ ਸਰਕਾਰ ਦੀ ਮੁਹਿੰਮ ਚੱਲ ਰਹੀ ਹੈ, ਇਸ ਦੇ ਦੌਰਾਨ ਚੰਗੀ ਕਾਮਯਾਬੀ ਮਿਲੀ ਹੈ, ਜਿਸ ਦੇ ਵਿੱਚ ਸਾਡੇ ਅ, ਦੋ ਕੇਸਿਸ ਦਰਜ ਕਰਕੇ ਇੱਕ ਸੀਆਈਏ ਜ਼ੀਰਾ, ਜ਼ੀਰਾ ਦੀ ਸਾਰੀ ਟੀਮ ਤੇ ਡੀਐਸਪੀ ਡੀ, ਐਸਪੀਡੀ ਸਾਹਿਬ ਦੀ ਸੁਪਰਵਿਜ਼ਨ 'ਚ ਤੇ ਇੱਥੇ ਅ, ਮੁਕੱਦਮਾ ਨੰਬਰ ਤੇਈ ਦਰਜ ਕਰਕੇ ਥਾਣਾ ਸਦਰ ਜ਼ੀਰਾ ਇੱਕ ਜਸਵਿੰਦਰ ਸਿੰਘ ਉਰਫ ਬੱਗੂ ਨੂੰ ਗ੍ਰਿਫਤਾਰ ਕੀਤਾ ਹੈ ਤੇ ਉਹ ਪੁੱਤਰ ਚਿਮਨ ਵਾਸੀ ਪਿੰਡ ਲੱਖਾ ਸਿੰਘ ਵਾਲਾ ਹਥਾੜ ਥਾਣਾ ਮਮਦੋਟ ਦਾ ਹੈ। ਤੇ ਇਸ ਤੋਂ ਇੱਕ ਗਲੌਕ, ਇੱਕ ਤੀਹ ਬੋਰ ਪਿਸ ਦੋ ਤੀਹ ਬੋਰ ਪਿਸਟਲ ਤੇ ਦੋ ਮੈਗਜ਼ੀਨ ਤੇ ਦੋ ਕਾਰਟ੍ਰਿਜਸ ਗਲੌਕ ਦੇ ਤੇ ਅੱਠ ਤੀਹ ਬੋਰ ਦੇ ਕਾਰਟ੍ਰਿਜਸ ਇਹ ਤੋਂ ਬਰਾਮਦ ਹੋਏ ਆ ਤੇ ਟੋਟਲ ਤਿੰਨ ਵੈਪਨ ਹੋ ਗਏ, ਤਿੰਨ ਮੈਗਜ਼ੀਨ ਤੇ ਦਸ ਕਾਰਟ੍ਰਿਜਸ ਹੋ ਗਏ। ਐਵੇਂ ਹੀ ਇੱਕ ਮੁਕੱਦਮਾ ਨੰਬਰ ਚੌਵੀ ਅ, ਦਰਜ ਕੀਤਾ ਹੈ ਥਾਣਾ ਮਖੂ ਦੇ ਵਿੱਚ। ਇਹਦੇ ਵਿੱਚ ਡੀਐਸਪੀ ਜ਼ੀਰਾ, ਐਸਪੀਡੀ ਸਾਹਿਬ ਦੀ ਸੁਪਰਵਿਜ਼ਨ 'ਚ ਐਸਐਚਓ ਮਖੂ ਵੱਲੋਂ ਇਹ ਕਾਰਵਾਈ ਕਰਦੇ ਸਾਗਰ ਉਰਫ ਤੇਜੀ, ਉਮਰ ਕਰੀਬ ਉਨੱਤੀ ਤੀਹ ਸਾਲ ਹੈ, ਪੁੱਤਰ ਜਸਵਿੰਦਰ ਵਾਸੀ ਗਲੀ ਨੰਬਰ ਚਾਰ ਗੋਲਬਾਗ ਅ, ਫਿਰੋਜ਼ਪੁਰ ਸ਼ਹਿਰ ਦਾ ਰਹਿਣ ਵਾਲਾ ਹੈ।
ਤੇ ਇਹ ਇਸ ਨੂੰ ਗ੍ਰਿਫਤਾਰ ਕਰਕੇ ਇਸ ਦੇ ਪਾਸੋਂ ਵੀ ਤਿੰਨ ਪਿਸਟਲ, ਦੋ ਤੀਹ ਬੋਰ ਦੇ, ਇੱਕ ਬੱਤੀ ਬੋਰ ਦਾ ਜਿਹੜਾ ਦੇਸੀ ਪਿਸਤੌਲ ਹੈ, ਦੋ ਤੀਹ ਬੋਰ ਦੇ ਪਿਸਟਲ ਹੈ, ਦੋ ਮੈਗਜ਼ੀਨ, ਪੰਜ ਕਾਰਟ੍ਰਿਜ, ਟੋਟਲ ਤਿੰਨ ਵੈਪਨ ਇਹਦੇ ਤੋਂ ਬਰਾਮਦ ਹੋਏ ਆ, ਚਾਰ ਮੈਗਜ਼ੀਨ ਆ, ਪੰਜ ਕਾਰਟ੍ਰਿਜਸ, ਦੋ ਚੱਲੇ ਹੋਏ ਰੌਂਦ ਬਰਾਮਦ ਹੋਏ ਆ। ਟੋਟਲ ਇਹ ਦੋਨਾਂ ਕੇਸਿਸ ਦੇ ਵਿੱਚ ਛੇ ਪਿਸਟਲ ਹੈ, ਵੈਪਨ ਹੈ, ਸੱਤ ਮੈਗਜ਼ੀਨ ਆ, ਪੰਦਰਾਂ ਕਾਰਟ੍ਰਿਜ ਤੇ ਦੋ ਚੱਲੇ ਹੋਏ ਕਾਰਤੂਸ ਹੈ, ਐਮਟੀ ਰਾਉਂਡਸ ਹੈ, ਉਹ ਇਹਨਾਂ ਤੋਂ ਬਰਾਮਦ ਹੋਏ ਆ। ਇੱਥੇ ਦੱਸਣ ਵਾਲੀ ਗੱਲ ਹੈ ਵੀ ਜੀ ਇਹ ਦੋਨੇ ਜਾਣੇ ਅ, ਕਈ ਕੇਸਿਸ ਦੇ ਵਿੱਚ ਪਹਿਲਾਂ, ਜਿਹੜਾ ਜਸਵਿੰਦਰ ਉਰਫ ਬੱਗੂ ਆ, ਉਹ ਉਹਦੇ ਤੇ ਪਹਿਲਾ ਪਰਚਾ ਨਹੀਂ ਹੈ, ਬਟ ਉਹ ਅ, ਸਾਡੀ ਪੁੱਛਗਿੱਛ ਤੋਂ ਆਇਆ, ਕੁਝ ਹੋਰ ਕ੍ਰਿਮੀਨਲ ਐਕਟੀਵਿਟੀਜ਼ ਦੇ ਵਿੱਚ ਉਹ ਇਨਵੋਲਵਡ ਰਿਹਾ, ਡਰੱਗਸ ਦੇ ਵਿੱਚ ਵੀ ਇਨਵੋਲਵਡ ਰਿਹਾ। ਤੇ ਇੱਕ ਸਾਗਰ ਉਰਫ ਤੇਜੀ ਹੈ ਜਿਹੜਾ ਅ, ਇਹ ਇਹਦੇ ਤੇ ਪਹਿਲਾਂ ਪਰਚੇ ਦਰਜ ਹੈ, ਜਿਵੇਂ ਤੇ ਸੱਤ ਮੁਕੱਦਮੇ ਦਰਜ ਹੈ ਪਹਿਲਾਂ। ਤੇ ਉਧਰ ਆ ਜਾਓ ਤੁਸੀਂ। ਇਹਦੇ ਸੱਤ ਮੁਕੱਦਮੇ ਦਰਜ ਹੈ, ਜਿਨ੍ਹਾਂ ਦੇ ਵਿੱਚ ਐਨਡੀਪੀਐਸ ਦੇ ਅ, ਤੇ ਇਹਦੇ ਤੇ ਅ, ਪਿੱਛੇ ਇਹ ਜ- ਇੱਕ ਦੂਸਰੇ ਪਾਸਪੋਰਟ ਬਣਾ ਕੇ ਜਾ ਰਿਹਾ ਸੀਗਾ ਜਿਹੜਾ ਗਲਤ ਐਡਰੈਸ ਦੱਸ ਕੇ, ਤੇ ਉਹ ਇਸੇ ਏਅਰਪੋਰਟ ਤੋਂ ਫੜਿਆ ਗਿਆ ਸੀ, ਕੋ ਪਰਚਾ ਦਰਜ ਸੀ। ਐਸਐਸਓਸੀ ਦੇ ਵੀ ਤਿੰਨ ਸੌ ਨੜਿੰਨਵੇਂ ਦੇ ਪਰਚਾ ਦਰਜ ਹੈ ਤੇ ਲੜਾਈ ਝਗੜੇ ਦੇ ਤੇ ਇੱਕ ਪ੍ਰਿਜ਼ਨ ਐਕਟ ਦਾ ਪਰਚਾ ਦਰਜ ਹੈ ਇਹਦੇ ਤੇ ਪਹਿਲਾਂ।
ਸਰ, ਜਿੰਨੇ ਨੇ ਹਥਿਆਰ ਸੀਗੇ ਸਰ, ਇਹ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਸੀ ਸਰ ਕੀ?
ਦੇਖੋ ਜੀ, ਇਹ ਇਹਨਾਂ ਦੀ ਪੁੱਛਗਿੱਛ ਚੱਲ ਰਹੀ ਆ ਤੇ ਜਿਹੜਾ ਇਹਨਾਂ ਤੋਂ ਜੋ ਵੀ ਅੱਗੇ ਪੁੱਛਗਿੱਛ ਤੋਂ ਸਾਹਮਣੇ ਆਊਗਾ, ਉਸ ਤੋਂ ਅਸੀਂ ਅਗਲੀ ਕਾਰਵਾਈ ਵੀ ਕਰਾਂਗੇ, ਇਸ ਦੇ ਨਾਲ ਦੇ ਸਾਥੀਆਂ ਨੂੰ ਵੀ ਫੜਾਂਗੇ।
ਸਰ, ਇਹ ਮਮਦੋਟ ਤੋਂ
ਇਹ ਦੋ ਖਾਲੀ ਖੋਲ ਮਿਲੇ ਆ ਜੀ, ਇਹਨਾਂ ਨੇ ਕਿੱਥੇ ਯੂਜ਼ ਕੀਤੇ, ਕੋਈ ਆਇਆ ਦੱਸਿਆ ਇਹਨਾਂ ਨੇ?
ਜਿਹੜਾ ਉਹ ਪੁੱਛਗਿੱਛ ਚੱਲ ਰਹੀ ਹੈ ਜੀ। ਵੈਸੇ ਇਹਦੇ ਹੁਣ ਤੱਕ ਦੇ ਕਹਿਣ ਮੁਤਾਬਕ ਤਾਂ ਇਹ ਕਹਿੰਦਾ ਅਸੀਂ ਚਲਾ ਕੇ ਦੇਖਿਆ ਸੀਗਾ ਵੀ ਚੱਲਦਾ ਤੇ ਉੱਥੇ ਯੂਜ਼ ਕੀਤੇ ਆ, ਤੇ ਬਾਕੀ ਜਿਹੜਾ ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ, ਅਹ ਸ਼ਰਾਰਤੀ ਅਨਸਰ ਹੈ, ਗਲਤ ਅਨਸਰ ਹੈ ਤੇ ਇਹਨਾਂ ਤੇ।
ਸਰ, ਮਮਦੋਟ ਇਲਾਕਾ ਹੈ, ਬਿਲਕੁਲ ਪਾਕਿਸਤਾਨ ਸਟਿਆ ਹੋਇਆ ਏਰੀਆ ਹੈ, ਤੇ ਕੀ ਇਹ ਹਥਿਆਰ ਜਿਹੜੇ ਪਾਕਿਸਤਾਨ ਤੋਂ?
ਬਿਲਕੁਲ ਜੀ, ਇਹ ਜਿਹੜਾ ਗਲੌਕ ਹੈ ਪਾਕਿਸਤਾਨ ਤੋਂ ਹੀ ਹੈ। ਦੂਸਰੇ ਵੀ ਵੈਪਨ ਜਿਹੜੀ ਪੁੱਛਗਿੱਛ ਤੋਂ ਸਾਹਮਣੇ ਆਇਆ ਵੀ ਉੱਥੋਂ ਹੀ, ਪਾਕਿਸਤਾਨ ਤੋਂ ਹੀ ਮੰਗਾਏ ਹੋਏ।